ਤਾਨੇ ਮਿਹਣੇ ਜੋਗਿੰਦਰ ਸਿੰਘ ਉਗਰਾਹਾਂ ਤੇ ਜਗਜੀਤ ਸਿੰਘ ਡੱਲੇਵਾਲ ਮਾਰ ਰਹੇ ਆ। ਮਤਲਬ ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ, ਇੱਕੋ ਹੀ ਗੱਲ ਕਹਿਣੀ ਚਾਹੁੰਦਾ ਵੀ ਇਹ ਕਿਤੇ ਨਾ ਕਿਤੇ ਸਰਕਾਰਾਂ ਦੀਆਂ ਕਠਪੁਤਲੀਆਂ ਨੇ। ਇਹ ਜਿਹੜੇ ਵੀ ਡਰਾਮੇ ਕਰਦੇ ਨੇ ਧਰਨੇ ਧੁਰਨੇ ਲਾਉਣ ਦੇ, ਇਹ ਸਰਕਾਰਾਂ ਦੇ ਕਹਿਣ ਤੇ ਕਰਦੇ ਆ। ਹੁਣ ਸਿੱਧੇ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਨੇ ਜੋਗਿੰਦਰ ਸਿੰਘ ਉਗਰਾਹਾਂ ਨੂੰ ਬੀਜੇਪੀ ਦਾ ਦਲਾਲ ਬਣਾ ਦਿੱਤਾ, ਬਕਾਊ ਕਹਿ ਦਿੱਤਾ, ਸੈਟਲਮੈਂਟ ਕਹਿ ਦਿੱਤੀ ਕੀਤੀ ਹੋਈ ਹੈ। ਹੁਣ ਦੱਸੋ, ਜਦੋਂ ਮੈਂ ਦਲਾਲ ਕਹਿਨਾ, ਇਹਨਾਂ ਨੂੰ ਹਰਾਮਖੋਰ ਕਹਿਨਾ, ਫਿਰ ਕਈਆਂ ਦੇ ਚਲੂਣੇ ਲੜਦੇ ਨੇ। ਹੁਣ ਤਾਂ ਤੁਸੀਂ ਇਹ ਸਟੇਟਮੈਂਟਾਂ ਸੁਣ ਹੀ ਲਈਆਂ। ਡੱਲੇਵਾਲ ਸਾਹਿਬ ਕਹਿੰਦਾ ਮਾਫੀ ਮੰਗੇ ਜੋਗਿੰਦਰ ਸਿੰਘ ਉਗਰਾਹਾਂ, ਉਹ ਮਾਫੀ ਕਿਸ ਗੱਲ ਦੀ ਮੰਗੇ? ਵਿੱਚੋਂ ਰੌਲਾ ਕੀ ਹੈ? ਇੱਕ ਜਣਾ ਸਰਕਾਰ ਦੇ ਕਹਿਣ ਤੇ ਧਰਨਾ ਲਾਉਂਦਾ, ਦੂਜਾ ਸਰਕਾਰ ਦੇ ਕਹਿਣ ਤੇ ਧਰਨਾ ਚੁਕਾਉਂਦਾ।